ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਹੈ ਡੇਰਾ ਰਾਮਪੁਰਾ ਪਿੰਡ ਮੇਘੋਵਾਲ ਗੰਜਿਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਸ਼੍ਰੀ ਸਤਿਗੁਰੂ ਬੰਦੀ ਛੋੜ ਈਸਰ ਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਸ਼੍ਰੀਮਾਨ ਇੱਕ ਸੌ ਅੱਠ ਬ੍ਰਹਮਲੀਨ ਸ਼੍ਰੀ ਮਹੰਤ ਨਿਰੰਜਨ ਦਾਸ ਜੀ ਦੀ ਸਤਾਈਵੀਂ ਬਰਸੀ ਤੇ ਇੱਕ ਸੌ ਅੱਠ ਪੂਜਨੀਕ ਬੀਬੀ ਪ੍ਰਸੰਨੀ ਜੀ ਦੀ ਬਤਾਲੀਵੀਂ ਬਰਸੀ ਨੂੰ ਸਮਰਪਿਤ ਛੱਤੀਵਾਂ ਸਾਲਾਨਾ ਨਿਰੋਲ ਸਮਾਗਮ ਕਰਵਾਇਆ ਗਿਆ। ਆਓ ਅਸੀਂ ਦੇਖਦੇ ਹਾਂ ਸਮਾਗਮ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Waheguru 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 Waheguru. Waheguru.
Ishar Das ਮਹਾਰਾਜ ਜੀ ਕੀ ਸਤ ਸਤ ਮਿਹਰਬਾਨ ਕੀ ਸਤ ਧਾਮ ਕੋ ਸਭ ਸੰਤਾਂ ਕੇ ਭੇਖ ਭਵਾਨ ਨਾਮ ਹਮਾਰੇ ਕੋ ਬੋਲੋ ਸਾਧੋ ਸਤ ਸਾਹਿਬ। ਅੱਜ ਦਾ ਸ਼ੁਭ ਦਿਨ ਸ਼੍ਰੀਮਾਨ ਇੱਕ ਹਜ਼ਾਰ ਅੱਠ ਸੰਤ ਬ੍ਰਹਮਲੀਨ ਸੰਤ ਨਿਰੰਜਨ ਦਾਸ ਜੀ ਮਹਾਰਾਜ ਦੀ ਸਤਾਈਵੀਂ।
ਬਰਸੀ ਅਤੇ ਬੀਬੀ ਪ੍ਰਸਿੱਧੀ ਜੀ ਜੀ ਦੀ ਬਤਾਲਵੀਂ ਬਰਸੀ ਨੂੰ ਸਮਰਪਿਤ ਅੱਜ ਦਾ ਸਾਲਾਨਾ ਸੰਤ ਸਮਾਗਮ ਦਰਬਾਰ ਸ੍ਰੀ ਸਤਿਗੁਰੂ ਈਸ਼ਰ ਦਾਸ ਮਹਾਰਾਜ ਜੀ ਡੇਰਾ ਰਾਮਪੁਰਾ ਪਿੰਡ ਮੇਘੋਵਾਲ ਗੰਜਿਆਂ ਵਿਖੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਭਾਰਤ ਵਰਸ਼ ਵਿੱਚੋਂ ਸਾਰੀਆਂ ਸੰਪਰਦਾਵਾਂ ਦੇ ਸੰਤ ਮਹਾਂਪੁਰਸ਼ਾਂ ਨੇ ਸ਼ਿਰਕਤ ਕੀਤੀ। ਇਸ ਸਮੇਂ ਲੁਧਿਆਣੇ ਤੋਂ ਸੰਤ ਭਾਸਕਰਾਨੰਦ, ਸੰਤ ਜਗਦੀਸ਼ਾਨੰਦ, ਸੰਤ ਵਿਵੇਕਾਨੰਦ ਅਤੇ ਜੱਟੂ ਟੀਕੇ ਤੋਂ ਸੰਤ ਪਵਨ ਦਾਸ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਨਾਲ ਦੋ ਡੇਰੇ ਬਣਾਏ ਸੀ, ਇੱਕ ਡੇਰਾ ਰਾਮਪੁਰਾ ਮੇਘੋਵਾਲ, ਦੂਸਰਾ ਡੇਰਾ ਪ੍ਰੇਮਪੁਰਾ ਪਿੰਡ ਜਗਤਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਦਾਸ ਅਤੇ ਦਾਸ ਦੇ ਗੁਰ ਭਾਈ ਮਹੰਤ ਅਮਰੀਕ ਦਾਸ ਜੀ, ਉਹ ਵੀ ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ 'ਤੇ ਪਹੁੰਚੇ ਹਨ। ਇਸ ਸਮਾਗਮ ਵਿੱਚ ਜਿੱਥੋਂ ਸੰਤ ਮਹਾਂਪੁਰਸ਼ਾਂ ਨੇ ਸ਼ਿਰਕਤ ਕੀਤੀ, ਉੱਥੇ ਇਸ ਸਮੇਂ ਵੱਖ ਵੱਖ ਕੀਰਤਨੀ ਜਥੇ ਪਹੁੰਚ ਕੇ ਉੱਚੇ ਢੰਗ ਨਾਲ ਕੀਰਤਨ ਗਾਇਨ ਕੀਤਾ ਅਤੇ ਸਭ ਸੰਗਤ ਨੂੰ ਕੀਰਤਨ ਨਾਲ ਅਤੇ ਪਰਮਾਤਮਾ ਦੇ ਨਾਮ ਨਾਲ ਜੋੜਿਆ। ਇਸ ਸਮੇਂ ਸਵੇਰ ਤੋਂ ਛੇ ਵਜੇ ਤੋਂ ਲੈ ਕੇ ਜਿੱਥੇ ਕੀਰਤਨ ਦਾ ਅਤੇ ਸੰਤਾਂ ਦੇ ਪ੍ਰਵਚਨਾਂ ਦਾ ਪ੍ਰਵਾਹ ਚੱਲ ਰਿਹਾ ਸੀ, ਉੱਥੇ ਨਾਲ ਨਾਲ ਚਾਹ ਦਾ ਅਤੇ ਹੋਰ ਖਾਣ ਪੀਣ ਦੀਆਂ ਵਸਤਾਂ ਦਾ, ਨਾਨਾ ਪ੍ਰਕਾਰ ਦੀ ਵਸਤਾਂ ਦਾ ਜਿਹੜਾ ਲੰਗਰ ਚੱਲ ਰਿਹਾ ਸੀ ਅਤੇ ਦੁਪਹਿਰ ਤੋਂ ਫਿਰ ਭੋਜਨ ਭੰਡਾਰਾ ਚੱਲ ਰਿਹਾ ਹੈ। ਇਸ ਮੌਕੇ 'ਤੇ ਬ੍ਰਹਮ ਕੇ ਸੰਤ ਮਹਾਂਪੁਰਸ਼ ਵੀ ਬਹੁਤ ਗਿਣਤੀ ਵਿੱਚ ਆਏ ਹਨ। ਇਸ ਡੇਰੇ ਦਾ ਸੰਚਾਲਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਇੰਦਰ ਦਾਸ ਜੀ ਮਹਾਰਾਜ, ਜੋ ਕਿ ਬਹੁਤ ਉੱਚ ਕੋਟੀ ਦੇ ਵਿਦਵਾਨ ਹਨ, ਉਹ ਇਸ ਡੇਰੇ ਦਾ ਸੰਚਾਲਨ ਕਰਦੇ ਹਨ ਅਤੇ ਉਹਨਾਂ ਦਾ ਜੋ ਵਿਸ਼ੇਸ਼ ਤੌਰ 'ਤੇ ਉਹਨਾਂ ਦੇ ਨਾਲ ਉਹਨਾਂ ਦੇ ਗੁਰ ਭਾਈ ਵੀ ਹਨ ਅਤੇ ਜਨਮ ਤੋਂ ਉਹਨਾਂ ਦੇ ਭਰਾਤਾ ਵੀ ਹਨ ਸੰਤ ਮਹਿੰਦਰ ਦਾਸ ਜੀ, ਉਹ ਵੀ ਉਹਨਾਂ ਦਾ ਪੂਰਾ ਸਾਥ ਦਿੰਦੇ ਹਨ ਅਤੇ ਨਾਲ ਹੀ ਇਸ ਡੇਰੇ ਦੇ ਹੋਰ ਸੇਵਾਦਾਰ ਜਿੱਥੇ ਜਿੱਥੇ ਮਹਾਂ।
ਮਹਾਂਪੁਰਸ਼ਾਂ ਵੱਲੋਂ ਡਿਊਟੀ ਲਗਾਈ ਜਾਂਦੀ ਹੈ, ਆਪਣੇ ਤਨ ਮਨ ਦੇਹੀ ਨਾਲ ਡਿਊਟੀ ਨਿਭਾਉਂਦੇ ਹਨ। ਆਓ ਆਪਾਂ ਵੀ ਇਸ ਸਮਾਗਮ ਵਿੱਚ ਆਏ ਹਾਂ, ਰਲ ਬੈਠੇ ਹਾਂ, ਇਸ ਸਮਾਗਮ ਵਿੱਚ ਜੁੜੇ ਹਾਂ, ਜੁੜੇ ਰਹਿਣਾ ਚਾਹੀਦਾ ਹੈ। ਆਓ ਅਰਦਾਸਾਂ ਬੇਨਤੀਆਂ ਕਰੀਏ, ਜਿੱਥੇ ਸਤਿਗੁਰੂ ਸੰਗਤ ਤੇ ਕਿਰਪਾ ਕਰਦੇ ਹਨ, ਉੱਥੇ ਦਾਸਾਂ ਤੇ ਵੀ ਕਿਰਪਾ ਕਰਦੇ ਹਨ। ਅੰਤ ਵਿੱਚ ਲਓ ਹਾਜ਼ਰੀ।
ਆਪਣੇ ਡੇਰੇ ਦਾ ਵੀ ਰੈਫਰੈਂਸ ਦਿਓ ਜੀ।
ਬੋਲੋ ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤਿ। ਇੱਕ ਮੈਂ ਵਿਸ਼ੇਸ਼ ਗੱਲ ਕਹਿਣੀ ਚਾਹੁੰਦਾ ਕਿ ਇਸ ਡੇਰੇ ਵਿੱਚ ਸਾਲਾਨਾ ਸਮਾਗਮ ਤੇਰਾਂ ਅਗਸਤ ਨੂੰ ਕਰਵਾਇਆ ਜਾਂਦਾ ਹੈ। ਇਸੇ ਤਰ੍ਹਾਂ ਡੇਰਾ ਪ੍ਰੇਮਪੁਰਾ ਪਿੰਡ ਜਗਤਪੁਰ ਭਗੌਰਾ ਵਿਖੇ ਗਿਆਰਾਂ ਅਪ੍ਰੈਲ ਨੂੰ ਸੰਤ ਸਮਾਗਮ ਕਰਵਾਇਆ ਜਾਂਦਾ ਹੈ। ਤੋ ਇੱਕ ਪ੍ਰੋਗਰਾਮ ਦੋਨਾਂ ਡੇਰਿਆਂ ਵਿੱਚ ਇੱਕ ਸਮੇਂ ਹੁੰਦਾ ਹੈ। ਚੌਵੀ, ਪੱਚੀ ਕੱਤਕ ਨੂੰ ਡੇਰਾ ਰਾਮਪੁਰਾ ਵਿੱਚ ਪ੍ਰੋਗਰਾਮ ਹੁੰਦਾ ਹੈ ਅਤੇ ਡੇਰਾ ਪ੍ਰੇਮਪੁਰਾ ਵਿੱਚ ਵੀ ਪ੍ਰੋਗਰਾਮ ਹੁੰਦਾ ਹੈ। ਇਹ ਇੱਕ ਸਮੇਂ ਇਸ ਕਰਕੇ ਪ੍ਰੋਗਰਾਮ ਮਨਾਏ ਜਾਂਦੇ ਹਨ ਤਾਂ ਜੋ ਇਹ ਵੱਡੇ ਮਹਾਰਾਜ ਸਤਿਗੁਰੂ ਬੰਦੀ ਛੋੜ ਈਸ਼ਰ ਦਾਸ ਮਹਾਰਾਜ ਜੀ ਦੀ ਸਾਲਾਨਾ ਬਰਸੀ ਹੁੰਦੀ ਹੈ, ਇਸ ਕਰਕੇ ਦੋਨਾਂ ਡੇਰਿਆਂ ਵਿੱਚ ਇਕੱਠੇ ਪ੍ਰੋਗਰਾਮ ਮਨਾਏ ਜਾਂਦੇ ਨੇ। ਅੰਤ ਵਿੱਚ ਲਓ ਹਾਜ਼ਰੀ, ਜੈਕਾਰੇ ਦੀ ਸਾਂਝ ਪਾਓ। ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤਿ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤਿ ਸਾਹਿਬ।
ਤੁਸੀਂ ਇਹਨੂੰ ਕਾਲਰ ਵਾਲਾ ਮਾਈਕ ਲਾਓ।